ਸ਼ਾਂਤੀ ਦੇ ਪੁੰਜ, ਬਾਣੀ ਦੇ ਬਹੁਤ, ਨਾਮ ਕੇ ਜਹਾਜ਼, ਹਲਤ ਪਲਤ ਕੇ ਰਖੇਜ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਰਖਾਇਆ ਤੇ ਨੀਂਹ ਪੱਥਰ ਰੱਖਿਆ ਕਿਹਨੇ? ਸਾਈਂ ਮੀਆਂ ਮੀਰ ਜੀ ਨੇ। ਉਹਨਾਂ ਬਾਰੇ ਕੁਝ ਆਪਾਂ ਅੱਜ ਵਿਚਾਰ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕਾ ਖੀਵੇ ਚੰਦੋਆ, ਸਤਿਗੁਰ ਕਾ ਖੀਵੇ ਚੰਦੋਆ, ਗੁਰ ਕਾ ਖੀਵੇ ਚੰਦੋਆ, ਸਤਿਗੁਰ ਕਾ ਖੀਵੇ ਚੰਦੋਆ। ਚਾਰੇ ਜਾਗੇ ਚੌ ਜੁਗੀ, ਚਾਰੇ ਜਾਗੇ ਚੌ ਜੁਗੀ, ਪੰਚੈਣ ਆਪੇ ਹੋਆ, ਸਤਿਗੁਰ ਕਾ ਖੀਵੇ ਚੰਦੋਆ, ਗੁਰ ਕਾ ਖੀਵੇ ਚੰਦੋਆ, ਸਤਿਗੁਰ ਕਾ ਖੀਵੇ ਚੰਦੋਆ। ਤਖਤ ਤੇ ਬੈਠਾ ਅਰਜਨ ਗੁਰੂ, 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 ਗੁਰ ਕਾ ਖੀਵੇ ਚੰਦੋਆ, ਸਤਿਗੁਰ ਕਾ ਖੀਵੇ ਚੰਦੋਆ, ਗੁਰ ਕਾ ਖੀਵੇ ਚੰਦੋਆ, ਸਤਿਗੁਰ ਕਾ ਖੀਵੇ ਚੰਦੋਆ। ਆਪੀ ਨੇ ਆਪੇ ਸਾਜਨਿਓ, ਆਪੀ ਨੇ ਆਪੇ ਸਾਜਨਿਓ, ਆਪੇ ਹੀ ਥੰਮ ਖਲੋਆ, ਸਤਿਗੁਰ ਕਾ ਖੀਵੇ ਚੰਦੋਆ, ਗੁਰ ਕਾ ਖੀਵੇ ਚੰਦੋਆ, ਸਤਿਗੁਰ ਕਾ ਖੀਵੇ ਚੰਦੋਆ। ਆਪੇ ਪੱਟੀ ਕਲਮ ਆਪ, ਆਪੇ ਪੱਟੀ ਕਲਮ ਆਪ, ਆਪੇ ਹੀ ਲਿਖਣਹਾਰਾ ਹੋਆ, ਸਤਿਗੁਰ ਕਾ ਖੀਵੇ ਚੰਦੋਆ, ਗੁਰ ਕਾ ਖੀਵੇ ਚੰਦੋਆ, ਸਤਿਗੁਰ ਕਾ ਖੀਵੇ ਚੰਦੋਆ। ਸਭ ਉਮਤ ਆਵਣ ਜਾਵਣੀ, ਸਭ ਉਮਤ ਆਵਣ ਜਾਵਣੀ, ਆਪੇ ਹੀ ਨਵਾਂ ਨਰੋਆ, ਸਤਿਗੁਰ ਕਾ ਖੀਵੇ ਚੰਦੋਆ, ਗੁਰ ਕਾ ਖੀਵੇ ਚੰਦੋਆ, ਸਤਿਗੁਰ ਕਾ ਖੀਵੇ ਚੰਦੋਆ।
ਅਵਗੁਣ ਤੇ ਆਥਵਿਓ, ਅਵਗੁਣ ਤੇ ਆਥਵਿਓ, ਚੌਚਕੀ ਘੀਨਣ ਲੋਆ, ਸਤਿਗੁਰ ਕਾ ਖੀਵੇ ਚੰਦੋਆ, ਗੁਰ ਕਾ ਖੀਵੇ ਚੰਦੋਆ, ਸਤਿਗੁਰ ਕਾ ਖੀਵੇ ਚੰਦੋਆ। ਜਿਨੀ ਗੁਰੂ ਨ ਸੇਵਿਓ, ਜਿਨੀ ਗੁਰੂ ਨ ਸੇਵਿਓ, ਮਨ ਮੁਖਾ ਪਾਇਆ ਮੋਆ, ਸਤਿਗੁਰ ਕਾ ਖੀਵੇ ਚੰਦੋਆ, ਗੁਰ ਕਾ ਖੀਵੇ ਚੰਦੋਆ, ਸਤਿਗੁਰ ਕਾ ਖੀਵੇ ਚੰਦੋਆ। ਦੂਣੀ ਚੌਣੀ ਕਰਾਮਾਤ, ਦੂਣੀ ਚੌਣੀ ਕਰਾਮਾਤ, ਸੱਚੇ ਕਾ ਸੱਚਾ ਢੋਆ, ਸਤਿਗੁਰ ਕਾ ਖੀਵੇ ਚੰਦੋਆ, ਗੁਰ ਕਾ ਖੀਵੇ ਚੰਦੋਆ, ਸਤਿਗੁਰ ਕਾ ਖੀਵੇ ਚੰਦੋਆ। ਚਾਰੇ ਜਾਗੇ ਚੌ ਜੁਗੀ, ਚਾਰੇ ਜਾਗੇ ਚੌ ਜੁਗੀ, ਪੰਚੈਣ ਆਪੇ ਹੋਆ, ਸਤਿਗੁਰ ਕਾ ਖੀਵੇ ਚੰਦੋਆ, ਗੁਰ ਕਾ ਖੀਵੇ ਚੰਦੋਆ, ਸਤਿਗੁਰ ਕਾ ਖੀਵੇ ਚੰਦੋਆ। ਤਖਤ ਤੇ ਬੈਠਾ ਅਰਜਨ ਗੁਰੂ, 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 ਗੁਰ ਕਾ ਖੀਵੇ ਚੰਦੋਆ, ਸਤਿਗੁਰ ਕਾ ਖੀਵੇ ਚੰਦੋਆ, ਗੁਰ ਕਾ ਖੀਵੇ ਚੰਦੋਆ, ਸਤਿਗੁਰ ਕਾ ਖੀਵੇ ਚੰਦੋਆ। ਇਹ ਸ਼ਬਦ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਹੈ, ਜਿਨ੍ਹਾਂ ਨੇ ਸੱਚਖੰਡ ਹਰਿਮੰਦਰ ਸਾਹਿਬ ਦੀ ਨੀਂਹ ਰਖਾਈ। ਮਹਾਨ ਸੂਫੀ ਸੰਤ ਹਜ਼ਰਤ ਸਾਈਂ ਮੀਆਂ ਮੀਰ ਜੀ ਦਾ ਪਚਾਸੀ ਸਾਲ ਦਾ ਜੀਵਨ ਸੀ। ਇਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਿਆ। ਸਾਈਂ ਮੀਆਂ ਮੀਰ ਜੀ ਦਾ ਜਨਮ ਪੰਦਰਾਂ ਸੌ ਪੰਜਾਹ ਈਸਵੀ ਕਾਜੀ ਸਾਈਂ ਦਿੱਤਾ ਜੀ ਦੇ ਘਰ ਹੋਇਆ। ਸੀਸਤਾਨ ਸ਼ਹਿਰ ਦੇ ਵਿੱਚ ਹੋਇਆ। ਇਹ ਜਗ੍ਹਾ ਯੂਕੇ, ਈਰਾਨ, ਅਫਗਾਨਿਸਤਾਨ ਵਿੱਚ ਇਹ ਜਗ੍ਹਾ ਰਹਿ ਜਾਂਦੀ ਹੈ। ਸਾਈਂ ਜੀ ਦਾ ਅਸਲੀ ਨਾਮ ਸ਼ੇਖ ਮੁਹੰਮਦ ਆਮ ਕਰਕੇ ਜਾਣਦੇ ਸੀ।
ਲੋਕ ਸਾਈਂ ਜੀ ਨੂੰ ਹਜ਼ਰਤ ਮੀਆਂ ਮੀਰ, ਸਾਈਂ ਮੀਆਂ ਮੀਰ ਤੇ ਸ਼ਾਹ ਮੀਆਂ ਮੀਰ ਕਰਕੇ ਬੁਲਾਉਂਦੇ ਸਨ। ਹਜ਼ਰਤ ਹਜ਼ਰਤ ਦੇ ਸ਼ੇਖ ਹਜ਼ਰਤ ਤੇ ਸ਼ੇਖ ਇਸਲਾਮ ਧਰਮ ਦੇ ਵਿੱਚ ਬੜੇ ਸਤਿਕਾਰ ਨਾਲ ਸਤਿਕਾਰ ਸਤਿਕਾਰ ਨਾਲ ਸਮਝਦੇ ਸਨ। ਸਾਈਂ ਜੀ ਦਾ ਪਿਛੋਕੜ ਸਾਈਂ ਜੀ ਦਾ ਪਿਛੋਕੜ ਹਜ਼ਰਤ ਦੇ ਨਾਲ ਜੁੜਿਆ ਸੀ। ਸਾਈਂ ਜੀ ਦੇ ਦਾਦਾ ਜੀ ਦਾ ਨਾਮ ਕਾਜੀ ਕਲੰਦਰ ਫਾਰੂਕੀ ਸੀ, ਕਾਜੀ ਕਲੰਦਰ ਫਾਰੂਕੀ। ਸਾਈਂ ਜੀ ਸਾਰੇ ਛੇ ਭੈਣ ਭਰਾ ਸਨ। ਸਾਈਂ ਜੀ ਸਾਰੇ ਛੇ ਭੈਣ ਭਰਾਵਾਂ ਸਨ। ਭੈਣ ਦਾ ਨਾਮ ਜਮਾਲ ਤੇ ਜਲਾਲ। ਸਾਈਂ ਜੀ ਦੇ ਤਿੰਨ ਭਰਾ ਸਨ, ਕਾਜੀ ਬੋਲਣ ਤੇ ਕਾਜੀ ਉਸਮਾਨ ਤੇ ਕਾਜੀ ਤਾਹਰ ਜੀ। ਸਾਈਂ ਜੀ ਸਾਰੇ ਭੈਣ ਭਰਾਵਾਂ ਤੋਂ ਨਿੱਕੇ ਸਨ। ਸਾਈਂ ਜੀ ਉਦੋਂ ਸੱਤ ਸਾਲ ਦੀ ਸਾਈਂ ਜੀ ਉਦੋਂ ਸੱਤ ਸਾਲ ਦੀ ਉਮਰ ਸੀ ਜਦੋਂ ਇਹਨਾਂ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਤੇ ਇਹਨਾਂ ਦੀ ਪਾਲਣਾ ਇਹਨਾਂ ਦੀ ਮਾਤਾ ਨੇ ਸਾਈਂ ਜੀ ਸਾਈਂ ਜੀ ਦੀ ਹੋਣਾ ਕੀਤੀ। ਮਾਤ ਸਾਈਂ ਜੀ ਦੀ ਮਾਤਾ ਬਹੁਤ ਪੜ੍ਹੀ ਲਿਖੀ ਸੀ, ਬੜੀ ਪੜ੍ਹੀ ਲਿਖੀ ਸੀ ਤੇ ਸਾਈਂ ਜੀ ਨੇ ਸਾਰੀ ਵਿਦਿਆ ਆਪਣੀ ਮਾਤਾ ਕੋਲੋਂ ਸਿੱਖੀ। ਯਾਨੀ ਕਿ ਪਾਠਸ਼ਾਲਾ ਕਹਿੰਦੇ ਸੀ, ਪਾਠਸ਼ਾਲਾ ਨਹੀਂ ਗਏ, ਆਪਣੀ ਮਾਤਾ ਕੋਲ ਹੀ ਸਾਰੀ ਵਿਦਿਆ ਸਿੱਖੀ। ਪਾਠਸ਼ਾਲਾ ਅੱਜ ਕੱਲ੍ਹ ਸਕੂਲ ਕਿਹਾ ਜਾਂਦਾ, ਪਹਿਲਾਂ ਪਾਠਸ਼ਾਲਾ ਕਿਹਾ ਜਾਂਦਾ ਸੀ। ਇਹ ਪਾਠਸ਼ਾਲਾ ਨਹੀਂ ਗਿਆ, ਸਾਰੀ ਵਿਦਿਆ ਸਾਈਂ ਜੀ ਹੋਣਾ ਆਪਣੀ ਮਾਤਾ ਕੋ ਸਿੱਖੀ। ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਰਖਾਇਆ। ਸਤਿਗੁਰ ਕਾ ਖੀਵੇ ਚੰਦੋਆ, ਸਤਿਗੁਰ ਕਾ ਖੀਵੇ ਚੰਦੋਆ, ਗੁਰ ਕਾ ਖੀਵੇ ਚੰਦੋਆ, ਸਤਿਗੁਰ ਕਾ ਖੀਵੇ ਚੰਦੋਆ। ਤਖਤ ਤੇ ਬੈਠਾ ਅਰਜਨ ਗੁਰੂ, ਤਖਤ ਤੇ ਬੈਠਾ ਅਰਜਨ ਗੁਰੂ, ਤਖਤ ਤੇ ਬੈਠਾ ਅਰਜਨ ਗੁਰੂ, ਤਖਤ ਤੇ ਬੈਠਾ ਅਰਜਨ ਗੁਰੂ। ਗੁਰ ਕਾ ਖੀਵੇ ਚੰਦੋਆ, ਸਤਿਗੁਰ ਕਾ ਖੀਵੇ ਚੰਦੋਆ, ਗੁਰ ਕਾ ਖੀਵੇ ਚੰਦੋਆ, ਸਤਿਗੁਰ ਕਾ ਖੀਵੇ ਚੰਦੋਆ।
ਇੰਨਾ ਕੁਝ ਕਹਿੰਦਿਆਂ ਸਮਾਂ ਦੇ ਜਾਚਕਿਆਂ ਦਾਸ ਨੂੰ ਦਸ ਮਿੰਟ ਮਿਲੇ ਸੀ ਸੰਗਤਾਂ ਦੇ ਨਾਲ ਵਿਚਾਰ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।